ਨਾਮ ਉਹਦਾ ਲੜਖਾ ਹੈ ਕੀ ਗੱਲ ਹੋਈ ਆ ਜੀ ਜਿਹੜੇ ਤੁਹਾਡੇ ਬੱਚੇ ਦੀ ਡੈਥ ਹੋਈ ਹੈ ਵੇਖੋ ਜੀ ਆ ਸਾਡੇ ਤਾਰਾਂ ਆ ਤਾਰਾਂ ਲਕਰ ਮਤਲਬ ਤਾਰਾਂ ਆ ਤਾਰਾਂ ਦੇ ਉੱਪਰ ਹੁਣ ਕੋਠੇ ਤੇ ਚੜਨਾ ਉਤਰਨਾ ਆਉਂਦਾ ਬੱਚੇ ਨੇ ਲਾਈਟ ਬੰਦ ਸੀਗੀ ਤੋਂ ਉੱਪਰ ਚੜਿਆ ਆ ਉੱਪਰਲੀ ਲਾਈਟ ਆ ਰਹੀ ਸੀ ਉੱਪਰਲੀ ਲਾਈਟ ਆ ਰਹੀ ਸੀ ਇਹਨਾਂ ਲੈਂਡਮੈਨ ਆਲੇ ਨੂੰ ਬੱਤੀਆਂ ਆਲੇ ਨੂੰ ਬੜਾ ਆਖਿਆ ਸੀਗਾ ਵੀ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾਂ ਸਾਡਾ ਕੋਈ ਨੁਕਸਾਨ ਹੋਏ ਨਾ ਸਾਈਡ ਤੇ ਕਰ ਦਿਓ ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ ਉਹਨਾਂ ਸਾਈਡ ਤੇ ਨਹੀਂ ਕੀਤੀ ਅੱਜ ਮੇਰਾ ਬੱਚਾ 18 ਸਾਲ ਦਾ ਹੈ ਤੇ ਉਹ ਬਾਜੀ ਵਾਲ ਦਾ ਪਲੇਅਰ ਸੀਗਾ ਉਹ ਬਾਜੀ ਇੱਥੇ ਦੁਨੀਆ ਤੇ ਨਹੀਂ ਰਿਹਾ ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਹੈ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਬਾਜੀ ਕੋਠੇ ਦੇ ਉੱਪਰ ਦੀਆਂ ਤਾਰਾਂ ਜਿਹੜੀਆਂ ਮੈਂ ਕਿੰਨੀਆਂ ਕਿ ਨਜ਼ਦੀਕ ਆ ਕੋਣੀ ਆ ਪਾਜੀ 6 ਫੁੱਟ ਹੋਣੀ ਆ ਨਜ਼ਦੀਕ ਆ ਆ 4-5 ਫੁੱਟ ਹੋ ਰਿਹਾ ਆ ਅਲੀ ਜ਼ਿਆਦੀ ਨਜ਼ਦੀਕ ਹੈ ਹਜ਼ਾਰਾਂ ਵੋਲਟਸ ਹੈ ਕਿ ਉਹਦਾ ਹੱਥ ਲੱਗ ਗਿਆ ਜਾਂ ਸਿਰ ਲੱਗ ਗਿਆ ਸਮਝੋ ਉਹਦਾ ਉਹਦਾ ਮੋਡਾ ਲੱਗਾ ਭਾਜੀ ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ ਭਾਜੀ ਉਹਦੀ 5 ਫੁੱਟ 10 ਇੰਚ ਸੀ ਹੁਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਕੋਲੋਂ ਮੰਗ ਇਹੋ ਹੀ ਆ ਭੀ ਭਾਜੀ ਸਾਡਾ ਕੋਈ ਹੋਰ ਨਾ ਬੱਚਾ ਨਾਲ ਲੱਗ ਕੇ ਮਰ ਜਾਏ ਇਹ ਤਾਰਾਂ ਜਿਹੜੀਆਂ ਸਾਈਡ ਤੇ ਕਰਾਉਣੀਆਂ ਚਾਹੁੰਦੇ ਹਾਂ ਤੇ ਅੱਗੇ ਵੀ ਸਾਡਾ ਜੀ ਬੱਚਾ ਜਵਾਨ ਹੀ ਮਰਿਆ ਹੈ ਦੋ ਦੀਆਂ ਬੇਟੀਆਂ ਦੇ 20 ਸਾਲ ਦਾ ਬੱਚਾ ਜਵਾਨ ਮਰਿਆ ਹੈ ਉਹ ਜਿਹੜਾ ਵਾ ਬਿਜਲੀ ਵਿਭਾਗਮ ਦੇ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਉਹਨਾਂ ਦਾ ਜਈ ਵਗੈਰੇ ਆਏ ਹੋਏ ਆ ਹਾਂਜੀ ਆਏ ਆ ਸਾਹਿਬ ਜੀ ਮੌਕਾ ਵੇਖਿਆ ਉਹਨਾਂ ਨੇ ਹਾਂਜੀ ਮੌਕਾ ਵੇਖਿਆ ਕੀ ਕਹਿੰਦੇ ਨੇ ਪਰ ਪਾਜੀ ਅਸੀਂ ਆਪਾਂ ਹੁਣ ਉਹਨਾਂ ਨੂੰ ਕੀ ਕਹਿਣਾ ਜਦੋਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ ਉਦੋਂ ਤੇ ਉਹ ਆਏ ਨਹੀਂ ਹੁਣ ਉਹ ਬੱਚਾ ਮਰ ਗਿਆ ਮੇਰੇ ਲਈ ਹੁਣ ਕਰਨ ਲਨ ਸਾਈਡ ਤੇ ਨਾ ਕਰਨ ਲਨ ਮੈਂ ਕੀ ਕਰਨਾ ਜਦੋਂ ਵੀ ਆਉਂਦੇ ਆ ਤਾਂ ਆ ਜਾਂਦੇ ਆ ਤੇ ਮੁੜ ਕੇ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਜੀ ਜਤਿੰਦਰ ਸਿੰਘ ਹੈ ਕੀ ਲੱਗਦਾ ਸੀ ਤੁਹਾਡਾ ਜਿਹੜਾ ਬੱਚਾ ਬੱਚਾ ਹੀ ਆ ਜੀ ਮੇਰਾ ਮੇਰੇ ਭਰਾ ਦਾ ਮੁੰਡਾ ਆ ਕਿੱਦਾਂ ਮੌਤ ਕਿਸ ਤਰ੍ਹਾਂ ਆ ਜੀ ਮੌਤ ਜੀ ਉਹਦੀ ਬੱਤੀ ਲੱਗ ਕੇ ਹੋਈ ਆ ਕਿਸ ਤਰ੍ਹਾਂ ਬੱਤੀ ਲੱਗੀ ਆ ਬੱਤੀ ਇਹਦਾ ਐਪੀਓ ਕੋਠੇ ਤੇ ਗਿਆ ਆ ਤੇ ਕੋਠੇ ਤੇ ਬਹੁਤ ਜਿਆਦੀਆਂ ਨਜ਼ਦੀਕ ਤਾਰਾਂ ਨੇ ਉਹਦੀ ਹਾਈਟ ਮੁੰਡੇ ਦੀ ਜਿਆਦਾ ਸੀ ਇਸ ਕਰਕੇ ਥੱਲੇ ਉਹਦੀ ਜਾਣ ਲੱਗਾ ਮੋਢਾ ਲੱਗ ਗਿਆ ਤੇ ਮੋਢਾ ਲੱਗਣ ਕਾਰਨ ਉਹਦੀ ਮੌਤ ਹੋ ਗਈ ਆ ਇਸ ਬੱਤੀ ਵਾਲਿਆਂ ਨੂੰ ਅਸੀਂ ਬਹੁਤ ਜਿਆਦੀ ਰਿਕੁਐਸਟ ਔਰ ਬੇਨਤੀ ਹੱਥ ਜੋੜ ਕੇ ਕਰਦੇ ਰਹੇ ਆ ਭੀ ਪਾਜੀ ਅੱਗੇ ਸਾਡੇ ਨਾਲ ਏਦਾਂ ਹਾਸਾ ਜਿਹੜਾ ਵਾਪਰਿਆ ਆ ਇਹ ਲਾਈਟ ਆ ਜਿਹੜੀ ਬਹੁਤ ਜਿਆਦੀ ਆ ਇਹਨੂੰ ਤਾਰਾਂ ਨੂੰ ਸਾਈਡ ਤੇ ਕੀਤਾ ਜਾਵੇ ਪਰ ਸਾਡੀ ਸੁਣਵਾਈ ਪਿਛਲੇ ਆਪਣਿਆਂ 10 ਸਾਲਾਂ ਤੋਂ ਨਹੀਂ ਹੋਈ ਆ ਦੂਸਰੀ ਮੌਤ ਜਿਹੜੀ ਆ ਇਹ ਸਾਡੇ ਘਰ ਦੇ ਵਿੱਚ ਹੋ ਗਈ ਆ ਕਿੰਨਾ ਚਿਰ ਪਹਿਲਾਂ ਮੌਤ ਹੋਈ ਦੱਸੋ ਕਿੰਨੇ ਸਾਲ ਹੋ ਗਏ ਹੁਣ ਜੱਤੋਂ 10 ਸਾਲ ਪਹਿਲਾਂ ਮੌਤ ਹੋਈ ਇਸ ਕਰਕੇ ਕਿੰਨੀ ਵਾਰ ਆਏ ਦਾ ਵੀ ਇਹਨਾਂ ਗਾੜੀ ਕੰਪਲੇਂਟਾਂ ਵੀ ਲਿਖਾਈਆਂ ਆ ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਆ ਪਰ ਇਹ ਸੁਣਵਾਈ ਸਾਡੀ ਜੀ ਪ੍ਰਸ਼ਾਸਨ ਕੋਈ ਨਹੀਂ ਕਰਦਾ ਇਹ ਕਿਆ ਗਿਆ ਸੀ ਪ੍ਰਸ਼ਾਸਨ ਪ੍ਰਸ਼ਾਸਨ ਇਹੀ ਕਹਿ ਦਿੰਨੇ ਅੱਜ ਕੱਢ ਦਿੰਨੇ ਆ ਕੱਲ ਕੱਢ ਦਿੰਨੇ ਆ ਆ ਹੁਣ ਵੀ ਬਿਜਲੀ ਮਹਿਕਮੇ ਦੇ ਮੌਤਬਾਰ ਆਏ ਨੇ ਉਹ ਕਹਿੰਦੇ ਨੇ ਵੀ ਤੁਹਾਡੀ ਇਹ ਮੁਸ਼ਕਲ ਜਿਹੜੀ ਹੱਲ ਕਰ ਦਾਂਗੇ ਹੁਣ ਪਤਾ ਨਹੀਂ ਵੀ ਫੇਰ ਇਹੀ ਗੱਲ ਕਹਿ ਕੇ ਉਹਨਾਂ ਚੱਲ ਜਾਣਾ ਕਿ ਜਾਂ ਇਹਨੂੰ ਕੱਟਣਗੇ ਜਿਹੜੀ ਦੇਵਦਾਸਪੁਰਾ ਪਿੰਡ ਦੇ ਵਿੱਚ ਬੱਚੇ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਕੀ ਕਾਰਨ ਕੀ ਰਿਹਾ ਵਾ ਇਹ ਘਟਨਾ ਦੇ ਵਿੱਚ ਕੋਈ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚਲ ਰਹੀਆਂ ਵਾ ਤੇ ਬਾਅਦ ਵਿੱਚ ਥੱਲੇ ਕੰਸਟ੍ਰਕਸ਼ਨ ਕੀਤੀ ਗਈ ਆ ਉਹ ਪਰਿਵਾਰ ਦਾ ਕਹਿਣਾ ਵਾ ਕਿ ਕਾਫੀ ਵਾਰ ਕੰਪਲੇਂਟ ਵੀ ਕੀਤੀ ਗਈ ਆ ਕਿ ਇੱਥੋਂ ਜਿਹੜੀ ਆ ਲਾਈਨ ਜਿਹੜੀ ਆ ਹਟਾ ਦਿੱਤੀ ਜਾਵੇ ਸਾਈਟ ਤੇ ਕਰ ਦਿੱਤੀ ਜਾਵੇ ਜੇ ਕੋਈ ਕਿਸੇ ਵੀ ਚੀਜ਼ ਦੀ ਕਿਸੇ ਜ਼ਰੂਰਤ ਪੈਂਦੀ ਆ ਤਾਂ ਅਸੀਂ ਸਾਥ ਦੇਣ ਲਈ ਤਿਆਰ ਹਾਂ ਪ੍ਰਸ਼ਾਸਨ ਦਾ ਲਈ ਇਹਨਾਂ ਦਾ ਜੋ ਪ੍ਰੋਸੈਸ ਆਇਆ ਸੀ ਅਸੀਂ ਉਹ ਸਾਰਾ ਕੁਝ ਕੀਤਾ ਵਾ ਬਣਾਇਆ ਸੀ ਤੇ ਉਹਦੇ ਵਿੱਚ ਇਨਾਂ ਵੱਲੋਂ ਜੋ ਪ੍ਰोसीडिंग ਹੋਣੇ ਇਹਦਾ ਡਿਪਾਜ਼ਿਟ ਦਾ ਐਸਟੀਮੇਟ ਬਣਾਉਣਾ ਹੁੰਦਾ ਵਾ ਜਿਹੜੀ ਇਹ ਲਾਈਨਾਂ ਸ਼ਿਫਟ ਹੁੰਦੀਆਂ ਨਾ ਇਹਨਾਂ ਦਾ ਡਿਪਾਜ਼ਿਟ ਦਾ ਐਸਟੀਮੇਟ ਬਣਾਉਂਦਾ ਪੈਸੇ ਜਮ੍ਹਾਂ ਹੁੰਦੇ ਆ ਡਿਪਾਰਟਮੈਂਟ ਨੂੰ ਉਹ ਪੈਸੇ ਜਮ੍ਹਾਂ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ ਲਗਾਤਾਰ 10 ਸਾਲ ਤੋਂ ਜਿਹੜੀ ਆ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਪਹਿਲਾਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋਈ ਕਿਸੇ ਕਾਰਨ ਇਹ ਜੇਸਸਲਮੀ ਸਾਡੇ ਕੋਲ ਆਉਂਦੇ ਆ ਕੋਈ ਅਹੀਂ ਤੇ ਉਹਦਾ ਵੀ ਐਸਟੀਮੇਟ ਬਣਾਇਆ ਹੋਇਆ ਸੀਗਾ ਬਣਾ ਕੇ ਉਹ ਇਹਨਾਂ ਨੂੰ ਦੱਸਿਆ ਹੋਇਆ ਜਿਹੜੇ ਪੈਸੇ ਜਮ੍ਹਾਂ ਹੋਣੇ ਆ ਜੋ ਡਿਪੋਇਟ ਦਾ ਐਸਟੀਮੇਟ ਬਣਾਵਾ ਉਹ ਤੇ ਮਤਲਬ ਜਿੰਨਾ ਲੋਕਾਂ ਨੇ ਲੈਣਾ ਦੇ ਵਿੱਚ ਥੱਲੇ ਬਾਅਦ ਬਣਾਏ ਆ ਉਹਨਾਂ ਵੱਲੋਂ ਹੀ ਕਰਵਾਏ ਜਾਣੇ ਆ ਨਾ ਉਹਨਾਂ ਪੈਸੇ ਜਮ੍ਹਾਂ ਖੁੰਦੇ ਤੇ ਫੇਰ ਹੀ ਅੱਗੇ ਪ੍ਰੋਸੈਸ ਚੱਲਣਾ ਸੀਗਾ ਮੈਂ ਤੁਹਾਡੇ ਵੱਲੋਂ ਐਸਟੀਮੇਟ ਜਿਹੜਾ ਬਾ ਦੱਸਿਆ ਗਿਆ ਸੀ ਇਹਨਾਂ ਨੂੰ ਪਰਿਵਾਰਾਂ ਨੂੰ ਜੀ ਜੇ ਆਜੇ ਸਾਹਿਬ ਨੇ ਦੱਸਿਆ ਸੀਗਾ ਮੇਰੇ ਜੀ ਸਾਹਿਬ ਨੇ ਇਹਨਾਂ ਨੂੰ ਹੁਣ ਕਿੰਨੀ ਕੁ ਦੇਰ ਤੱਕ ਜਿਹੜਾ ਵਾ ਇਹ ਲਾਇਨਾ ਜਿਹੜੀਆਂ ਮੈਂ ਸਾਈਟ ਤੇ ਕਰ ਦਿੱਤੀਆਂ ਜਾਣੀਆਂ ਇਹ ਅਗਲਾ ਇਨਸੀਡੈਂਟ ਕੋਈ ਇਹੋ ਜਿਹਾ ਨਾ ਹੋ ਪਾਵੇ ਵੇਖੋ ਸਰ ਇਹ ਮੇਰੇ ਇਹ ਕੱਲੇ ਦੇ ਵੱਸ ਨਹੀਂ ਇਹੋ ਜੀ ਚੀਜ਼ ਹੈਗੀ ਜੋ ਐਸਟੀਮੇਟ ਬਣਨਾ ਹੋਦੀ ਜਿਹੜੀ ਆ ਜੋ ਅਮਾਉਂਟ ਆ ਉਹ ਜਮ੍ਹਾਂ ਹੋਣ ਤੋਂ ਬਾਅਦ ਇਹ ਕੰਮ ਹੋਊਗਾ ਹੋ ਜਾਵੇਗਾ ਹਾਂਜੀ ਹੋ ਜਾਵੇਗਾ ਜਿਵੇਂ ਇਹ ਪੈਸੇ ਇਹਨਾਂ ਦੀ ਅਮਾਉਂਟ ਜਮ੍ਹਾਂ ਹੁੰਦੀ ਉਹ ਤੁਰੰਤ ਉਹ ਕੰਮ ਹੋ ਜਾਏਗਾ